ਚੋਰਾਂ ਦੀ ਅੰਜਾਮ ਦਿੱਤੀ ਵੱਡੀ ਵਾਰਦਾਤ ਸਾਹਮਣੇ ਆ ਰਹੀ ਹੈ, ਜਿੱਥੇ ਕਿ ਤੜਕਸਾਰ ਸਵੇਰੇ Moga ਦੇ ਵਿੱਚ ਮੇਨ ਬਾਜ਼ਾਰ 'ਚ ਮੌਜੂਦ ਇੱਕ ਵੱਡੇ ਕੱਪੜੇ ਦੀ ਦੁਕਾਨ ਦੇ ਵਿੱਚ ਚੋਰਾਂ ਵੱਲੋਂ ਹੱਥ ਸਾਫ਼ ਕੀਤਾ ਗਿਆ। ਉੱਥੇ ਹੀ ਉਹ ਆਪਣੀ ਗੱਡੀ ਦੇ ਵਿੱਚ ਚਾਰ ਲੱਖ ਦੇ ਕਰੀਬ ਦੀ ਕੱਪੜੇ ਦੀ ਚੋਰੀ ਕਰਕੇ ਉੱਥੋਂ ਦੀ ਰਫੂ ਚੱਕਰ ਹੋ ਜਾਂਦੇ ਹਨ, ਜਿਸ ਦੀਆਂ ਕਿ ਤਸਵੀਰਾਂ ਸੀਸੀਟੀਵੀ 'ਚ ਕੈਦ ਹੋ ਜਾਂਦੀਆਂ ਹਨ। ਲੇਕਿਨ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤੁਹਾਨੂੰ ਦੱਸਦੀ ਹੈ ਕਿ Moga ਦੇ ਮੁੱਖ ਬਾਜ਼ਾਰ 'ਚ ਥਾਣੇ ਦੇ ਕੁਝ ਹੀ ਦੂਰੀ ਤੇ ਇਹ ਦੁਕਾਨ ਸਥਿਤ ਹੈ, ਕੱਪੜਿਆਂ ਦੀ ਦੁਕਾਨ ਹੈ, ਮਸ਼ਹੂਰ ਦੁਕਾਨ ਹੈ, ਜਿੱਥੇ ਕਿ ਤੜਕਸਾਰ ਸਵੇਰ ਨੂੰ ਚੋਰਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਜੋ ਕਿ ਪੂਰੀ ਤਰੀਕੇ ਦੇ ਨਾਲ ਸੀਸੀਟੀਵੀ ਤਸਵੀਰਾਂ 'ਚ ਕੈਦ ਹੋ ਚੁੱਕੀ ਹੈ, ਜਿਸ ਦੇ ਬਿਆਨ ਦੇ ਉੱਤੇ ਹੀ ਹੁਣ ਪੁਲਿਸ ਜੋ ਹੈ ਅਗਲੀ ਤਫਤੀਸ਼ ਕਰ ਰਹੀ ਹੈ, ਪੜਤਾਲ ਕਰ ਰਹੀ ਹੈ। ਲੇਕਿਨ ਕਾਫੀ ਵੱਡੀ ਵਾਰਦਾਤ ਹੈ। ਇਸ- ਇਸ ਵਾਰਦਾਤ ਨੂੰ ਦੇਖਦਿਆਂ ਹੋਇਆ ਅਤੇ ਥਾਣੇ ਦੀ ਦੂਰੀ ਨੂੰ ਦੇਖਦਿਆਂ ਹੋਇਆ ਕਿਤੇ ਨਾ ਕਿਤੇ ਪੁਲਿਸ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਚੁੱਕਿਆ ਜਾ ਰਿਹਾ ਹੈ। ਫਿਲਹਾਲ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Moga ਦੀਆਂ ਨੇ। Moga ਦੇ ਵਿੱਚ ਇਸ ਮਸ਼ਹੂਰ ਕਲੋਥ ਹਾਊਸ ਦੇ ਵਿੱਚ ਜੋ ਹੈ ਅ, ਕੱਪੜੇ ਦੀ ਚੋਰੀ ਕੀਤੀ ਗਈ ਹੈ। ਚਾਰ ਲੱਖ ਦੇ ਕਰੀਬ ਦਾ ਇਹ ਪੂਰਾ ਦਾ ਪੂਰਾ ਸਮਾਨ ਦੱਸਿਆ ਜਾ ਰਿਹਾ ਹੈ ਜਿਸ ਦੀ ਕਿ ਚੋਰੀ ਕੀਤੀ ਗਈ ਹੈ। ਫਿਲਹਾਲ ਪੁਲਿਸ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਪੁਲਿਸ ਨੇ ਕੁਝ ਵੀ ਜਾਣਕਾਰੀ ਦੇਣ ਤੋਂ ਇਨਕਾਰ ਕਰ ਦਿੱਤਾ ਹੈ, ਲੇਕਿਨ ਦੁਕਾਨ ਦੇ ਮਾਲਕ ਨੇ ਆਪਣੇ ਨੁਕਸਾਨ ਬਾਰੇ ਦੱਸਿਆ ਹੈ ਤੇ ਜਲਦ ਤੋਂ ਜਲਦ ਇਨਸਾਫ ਦੀ ਮੰਗ ਵੀ ਕੀਤੀ ਹੈ। ਤਾਂ ਕੀ ਕੁਝ ਜਾਣਕਾਰੀ ਦੇ ਰਹੇ ਨੇ ਦੁਕਾਨ ਦੇ ਮਾਲਕ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਬਲਦੇਵ ਸਿੰਘ ਜੀ, ਅਹ ਕੀ ਹਾਦਸਾ ਵਾਪਰਿਆ?
ਹਾਦਸਾ ਹੈ ਜੀ, ਸਵੇਰ ਦੇ ਕਰੀਬ ਸਾਢੇ ਚਾਰ ਵਜੇ ਗੱਡੀ ਆਈ ਇੱਕ ਚਿੱਟੇ ਰੰਗ ਦੀ
ਡਿਜ਼ਾਇਰ ਗੱਡੀ।
ਡਿਜ਼ਾਇਰ ਗੱਡੀ ਹੈ, ਇੱਥੇ ਆ ਕੇ ਖੜੀ ਹੈ। ਉਹ ਬੰਦਾ ਇੱਕੋ ਬੰਦਾ ਉਹਦੇ ਚ, ਉਹ ਬੰਦਾ ਬਾਰ-ਬਾਰ ਆਉਂਦਾ, ਕਦੀ ਸੱਬਲ ਚੱਕ ਕੇ ਲਿਆਉਂਦਾ, ਕਦੀ ਕੁਛ ਲੈ ਕੇ ਆਉਂਦਾ ਆਪਣੀ ਗੱਡੀ ਚੋਂ, ਬਾਰ-ਬਾਰ ਆਉਂਦਾ। ਅੱਠ ਦਸ ਗੇੜੇ ਮਾਰੇ ਆ। ਪਹਿਲਾਂ ਇੱਧਰਲਾ ਸ਼ਟਰ ਤੋੜਿਆ, ਇੱਧਰਲਾ ਲੋਕ ਤੋੜਿਆ, ਫਿਰ ਉੱਧਰਲਾ ਤੋੜਿਆ, ਫਿਰ ਸੱਬਲ ਲੈ ਕੇ ਆਇਆ ਵੱਡੀ ਸਾਰੀ, ਵਿਚਕਾਰਲਾ ਸ਼ਟਰ ਤੋੜਿਆ ਉਹਨੇ। ਉਸ ਤੋਂ ਬਾਅਦ ਸ਼ਟਰ ਤੋੜ ਕੇ ਸ਼ਟਰ ਉਹਨਾਂ ਪੂਰਾ ਤਾਂ ਚੱਕਿਆ। ਜੇ ਕੋਈ ਬੰਦਾ ਸਵੇਰ ਦੇ ਟਾਈਮ ਸੈਰ ਕਰਨ ਵਾਲਾ ਸੀ, ਉਹ ਗੱਡੀ ਕੋਲ ਖੜ ਜਾਂਦਾ ਸੀ ਆ ਕੇ। ਪੂਰਾ ਸ਼ਟਰ ਚੁੱਕਿਆ, ਟਾਰਚ ਉਹਦੇ ਕੋਲ ਸੀ ਜਿੱਥੇ ਉਹ ਸਮਾਨ ਪਿਆ, ਕਰੀਬ ਕਰੀਬ ਮਹਿੰਗਾ ਮਹਿੰਗਾ ਸਮਾਨ ਜੋ ਸੂਟਾਂ ਦਾ ਕੰਮ, ਕੱਪੜੇ ਦਾ, ਉਥੋਂ ਸਾਰਾ ਸਮਾਨ ਇਸ ਤਰ੍ਹਾਂ ਬੰਡਲ ਤੇ ਬੰਡਲ ਖਾਨੇ ਤੋਂ ਚੱਕ ਲਿਆਉਂਦਾ ਸੀ, ਗੱਡੀ 'ਚ ਰੱਖ ਆਉਂਦਾ ਸੀ। ਫਿਰ ਖੱਡ- ਚੱਕ ਲਿਆਉਂਦਾ ਸੀ, ਫਿਰ ਗੱਡੀ ਰੱਖ ਆਉਂਦਾ ਸੀ। ਫਿਰ ਗੱਡੀ ਇੱਕ ਪਾਸਾ ਜਿਉਂ ਲੋਡ ਪੂਰਾ ਹੋ ਗਿਆ, ਫਿਰ ਗੱਡੀ ਥੋੜੀ ਹੋਰ ਅੱਗੇ ਕੀਤੀ, ਮਾਲ ਸੈੱਟ ਕੀਤਾ ਅੰਦਰਲਾ, ਅੰਦਰਲਾ ਸੈੱਟ ਕਰਕੇ ਫਿਰ ਦੁਬਾਰਾ ਫਿਰ ਆਇਆ ਤੇ ਸ਼ਟਰ, ਫਿਰ ਗੱਡੀ ਮਾਲ ਸੁੱਟ ਸੁੱਟਦਾ ਰਿਹਾ। ਉਹਨੇ ਕਰੀਬ ਗਿਆਰਾਂ ਚੱਕਰ ਮਾਰੇ ਜੀ ਇਸ ਸਾਹਮਣੇ ਤੇ ਖਾਨੇ ਵੇਖ ਲਓ ਸਤਾਰਾਂ ਅਠਾਰਾਂ ਖਾਲੀ ਹੋਏ ਪਏ ਆ। ਗਿਆਰਾਂ ਚੱਕਰ ਮਾਰੇ, ਸਾਰਾ ਸਮਾਨ ਉਹ ਲੈ
ਕਿੰਨਾ ਕੁ ਨੁਕਸਾਨ?
ਇਹ ਤਾਂ ਹੁਣ ਆਈਡੀਆ ਪਤਾ ਲੱਗੂਗਾ ਜੀ, ਇਹ ਤਾਂ ਹੁਣ ਹਜੇ ਨਹੀਂ ਕੁਝ ਪਤਾ ਲੱਗਣਾ। ਜਦ ਵੇਖਿਆ ਕਿ ਬਿੱਲ ਕੱਟਾ ਜਿਹੜੇ ਬਿੱਲ ਕੱਟੇ ਹੋਏ।
ਅਸੀਂ ਤਾਂ ਸਾਰੇ
ਕਿੰਨੇ ਕੁ ਸੂਟ ਹੋਣਗੇ ਜੀ?
ਅੰਦਾਜ਼ਾ ਸੌ ਡੇਢ ਸੌ ਸੂਟ ਲੱਗਦਾ ਜੀ ਮੈਨੂੰ।
ਹਾਂ।
ਤੇ ਦਿਨ ਦਿਹਾੜੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਬਿਲਕੁਲ ਥਾਣੇ ਤੋਂ ਕੁਝ ਗਜ ਦੂਰੀ ਤੇ ਕੰਮ ਹੋਇਆ, ਛੇਤੀ ਤੋਂ ਛੇਤੀ ਸਾਨੂੰ ਨਿਆਂ ਦਵਾਇਆ ਜਾਵੇ।
ਇਹਦੀ ਸੀਸੀਟੀਵੀ ਚ ਆਇਆ ਜੀ ਕੁਛ?
ਸੀਸੀਟੀਵੀ ਤਾਰ ਕੱਟੀ ਵੀ ਹੈ ਜੀ। ਸਾਹਮਣੇ ਰਿਕਾਰਡਿੰਗ ਹੈਗੀ ਹੈ, ਉਹ ਤੁਹਾਨੂੰ ਭੇਜ ਦਿੱਤੀ ਹੈ ਜੀ।
ਰਿਕਾਰਡਿੰਗ ਦੇ ਵਿੱਚ ਆਇਆ ਉਹ ਬੰਦਾ ਦਿਸ
ਉਹ ਬੰਦਾ ਆ ਰਿਹਾ, ਡਿਜ਼ਾਇਰ ਗੱਡੀ ਤੇ ਖੜਦੀ ਹੈ ਜਾ ਕੇ।
ਜੇ ਉਹ ਬੰਦਾ ਦਿਖ ਰਿਹਾ ਹੀ ਸੀ?
ਬੰਦਾ ਦਿਖ ਰਿਹਾ ਜੀ, ਸ਼ਰੇਆਮ ਸੱਬਲ ਨਾਲ ਸ਼ਟਰ ਭੰਦਾ ਦਿਖ ਰਿਹਾ ਜੀ।
ਕੀ ਤੁਹਾਡੀ ਦੁਕਾਨ ਦੇ ਜਿਹੜੇ ਕੈਮਰੇ ਲੱਗੇ ਆ, ਉਹ ਚੱਲਦੇ ਸੀ ਕਿ ਨਹੀਂ?
ਉਹ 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 ਤਾਰ ਕੱਟੀ ਹੋਈ ਹੈ ਜੀ, ਨਹੀਂ ਚੱਲਦਾ। ਉਹਨੇ ਤਾਰ ਕੱਟ ਕੇ ਪਹਿਲੇ ਕਰ
ਤੇ ਤੁਹਾਡੇ ਅੰਦਰਲੇ ਕੈਮਰੇ ਚੱਲਦੇ ਸੀ?
ਨਹੀਂ ਚੱਲਦਾ।
ਚੋਰਾਂ ਦੀ ਅੰਜਾਮ ਦਿੱਤੀ ਵੱਡੀ ਵਾਰਦਾਤ ਸਾਹਮਣੇ ਆ ਰਹੀ ਹੈ, ਜਿੱਥੇ ਕਿ ਤੜਕਸਾਰ ਸਵੇਰੇ Moga ਦੇ ਵਿੱਚ ਮੇਨ ਬਾਜ਼ਾਰ 'ਚ ਮੌਜੂਦ ਇੱਕ ਵੱਡੇ ਕੱਪੜੇ ਦੀ ਦੁਕਾਨ ਦੇ ਵਿੱਚ ਚੋਰਾਂ ਵੱਲੋਂ ਹੱਥ ਸਾਫ਼ ਕੀਤਾ ਗਿਆ। ਉੱਥੇ ਹੀ ਉਹ ਆਪਣੀ ਗੱਡੀ ਦੇ ਵਿੱਚ ਚਾਰ ਲੱਖ ਦੇ ਕਰੀਬ ਦੀ ਕੱਪੜੇ ਦੀ ਚੋਰੀ ਕਰਕੇ ਉੱਥੋਂ ਦੇ ਰਫੂ ਚੱਕਰ ਹੋ ਜਾਂਦੇ ਹਨ, ਜਿਸ ਦੀਆਂ ਕਿ ਤਸਵੀਰਾਂ ਸੀਸੀਟੀਵੀ 'ਚ ਕੈਦ ਹੋ ਜਾਂਦੀਆਂ ਹਨ। ਲੇਕਿਨ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤੁਹਾਨੂੰ ਦੱਸਦੀ ਹੈ ਕਿ Moga ਦੇ ਮੁੱਖ ਬਾਜ਼ਾਰ 'ਚ ਥਾਣੇ ਦੇ ਕੁਝ ਹੀ ਦੂਰੀ ਤੇ ਇਹ ਦੁਕਾਨ ਸਥਿਤ ਹੈ, ਕੱਪੜਿਆਂ ਦੀ ਦੁਕਾਨ ਹੈ, ਮਸ਼ਹੂਰ ਦੁਕਾਨ ਹੈ, ਜਿੱਥੇ ਕਿ ਤੜਕਸਾਰ ਸਵੇਰ ਨੂੰ ਚੋਰਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਜੋ ਕਿ ਪੂਰੀ ਤਰੀਕੇ ਦੇ ਨਾਲ ਸੀਸੀਟੀਵੀ ਤਸਵੀਰਾਂ 'ਚ ਕੈਦ ਹੋ ਚੁੱਕੀ ਹੈ, ਜਿਸ ਦੇ ਬਿਆਨ ਦੇ ਉੱਤੇ ਹੀ ਹੁਣ ਪੁਲਿਸ ਜੋ ਹੈ ਅਗਲੀ ਤਫਤੀਸ਼ ਕਰ ਰਹੀ ਹੈ, ਪੜਤਾਲ ਕਰ ਰਹੀ ਹੈ। ਲੇਕਿਨ ਕਾਫੀ ਵੱਡੀ ਵਾਰਦਾਤ ਹੈ। ਇਸ ਵਾਰਦਾਤ ਨੂੰ ਦੇਖਦਿਆਂ ਹੋਇਆ ਅਤੇ ਥਾਣੇ ਦੀ ਦੂਰੀ ਨੂੰ ਦੇਖਦਿਆਂ ਹੋਇਆ ਕਿਤੇ ਨਾ ਕਿਤੇ ਪੁਲਿਸ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਚੁੱਕਿਆ ਜਾ ਰਿਹਾ ਹੈ। ਫਿਲਹਾਲ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Moga ਦੀਆਂ ਨੇ। Moga ਦੇ ਵਿੱਚ ਇਸ ਮਸ਼ਹੂਰ ਕਲੋਥ ਹਾਊਸ ਦੇ ਵਿੱਚ ਜੋ ਹੈ ਕੱਪੜੇ ਦੀ ਚੋਰੀ ਕੀਤੀ ਗਈ ਹੈ। ਚਾਰ ਲੱਖ ਦੇ ਕਰੀਬ ਦਾ ਇਹ ਪੂਰਾ ਦਾ ਪੂਰਾ ਸਮਾਨ ਦੱਸਿਆ ਜਾ ਰਿਹਾ ਹੈ ਜਿਸ ਦੀ ਕਿ ਚੋਰੀ ਕੀਤੀ ਗਈ ਹੈ। ਫਿਲਹਾਲ ਪੁਲਿਸ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਪੁਲਿਸ ਨੇ ਕੁਝ ਵੀ ਜਾਣਕਾਰੀ ਦੇਣ ਤੋਂ ਇਨਕਾਰ ਕਰ ਦਿੱਤਾ ਹੈ, ਲੇਕਿਨ ਦੁਕਾਨ ਦੇ ਮਾਲਕ ਨੇ ਆਪਣੇ ਨੁਕਸਾਨ ਬਾਰੇ ਦੱਸਿਆ ਹੈ ਤੇ ਜਲਦ ਤੋਂ ਜਲਦ ਇਨਸਾਫ ਦੀ ਮੰਗ ਵੀ ਕੀਤੀ ਹੈ। ਤਾਂ ਕੀ ਕੁਝ ਜਾਣਕਾਰੀ ਦੇ ਰਹੇ ਨੇ ਦੁਕਾਨ ਦੇ ਮਾਲਕ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਬਲਦੇਵ ਸਿੰਘ ਜੀ, ਅਹ ਕੀ ਹਾਦਸਾ ਵਾਪਰਿਆ?
ਹਾਦਸਾ ਹੈ ਜੀ, ਸਵੇਰ ਦੇ ਕਰੀਬ ਸਾਢੇ ਚਾਰ ਵਜੇ ਗੱਡੀ ਆਈ ਇੱਕ ਚਿੱਟੇ ਰੰਗ ਦੀ ਤੇ ਡਿਜ਼ਾਇਰ ਗੱਡੀ ਹੈ, ਇੱਥੇ ਆ ਕੇ ਖੜੀ ਹੈ।
ਡਿਜ਼ਾਇਰ ਗੱਡੀ,
ਉਹ ਬੰਦਾ ਇੱਕੋ ਬੰਦਾ ਉਹਦੇ ਚ, ਉਹ ਬੰਦਾ ਬਾਰ-ਬਾਰ ਆਉਂਦਾ, ਕਦੀ ਸੱਬਲ ਚੱਕ ਕੇ ਲਿਆਉਂਦਾ, ਕਦੀ ਕੁਛ ਲੈ ਕੇ ਆਉਂਦਾ ਆਪਣੀ ਗੱਡੀ ਚੋਂ, ਬਾਰ-ਬਾਰ ਆਉਂਦਾ। ਅੱਠ ਦਸ ਗੇੜੇ ਮਾਰੇ ਆ। ਪਹਿਲਾਂ ਇੱਧਰਲਾ ਸ਼ਟਰ ਤੋੜਿਆ, ਇੱਧਰਲਾ ਲੋਕ ਤੋੜਿਆ, ਫਿਰ ਉੱਧਰਲਾ ਤੋੜਿਆ, ਫਿਰ ਸੱਬਲ ਲੈ ਕੇ ਆਇਆ ਵੱਡੀ ਸਾਰੀ, ਵਿਚਕਾਰਲਾ ਸ਼ਟਰ ਤੋੜਿਆ ਉਹਨੇ। ਉਸ ਤੋਂ ਬਾਅਦ ਸ਼ਟਰ ਤੋੜ ਕੇ ਸ਼ਟਰ ਉਹਨਾਂ ਪੂਰਾ ਤਾਂ ਚੱਕਿਆ। ਜੇ ਕੋਈ ਬੰਦਾ ਸਵੇਰ ਦੇ ਟਾਈਮ ਸੈਰ ਕਰਨ ਵਾਲਾ ਸੀ, ਉਹ ਗੱਡੀ ਕੋਲ ਖੜ ਜਾਂਦਾ ਸੀ ਆ ਕੇ। ਪੂਰਾ ਸ਼ਟਰ ਚੁੱਕਿਆ, ਤਾਰ ਚ ਉਹਦੇ ਕੋਲ ਸੀ ਜਿੱਥੇ ਉਹ ਸਮਾਨ ਪਿਆ, ਕਰੀਬ ਕਰੀਬ ਮਹਿੰਗਾ ਮਹਿੰਗਾ ਸਮਾਨ ਜੋ ਸੂਟਾਂ ਦਾ ਕੰਮ, ਕੱਪੜੇ ਦਾ, ਉਥੋਂ ਸਾਰਾ ਸਮਾਨ ਸਿਰਫ ਬੰਡਲ ਤੇ ਬੰਡਲ ਖਾਨੇ ਤੋਂ ਚੱਕ ਲਿਆਉਂਦਾ ਸੀ, ਗੱਡੀ 'ਚ ਰੱਖ ਆਉਂਦਾ ਸੀ। ਫਿਰ ਖੱਡ- ਚੱਕ ਲਿਆਉਂਦਾ ਸੀ, ਫਿਰ ਗੱਡੀ ਰੱਖ ਆਉਂਦਾ ਸੀ। ਫਿਰ ਗੱਡੀ ਇੱਕ ਪਾਸਾ ਜਿਉਂ ਲੋਡ ਪੂਰਾ ਹੋ ਗਿਆ, ਫਿਰ ਗੱਡੀ ਥੋੜੀ ਹੋਰ ਅੱਗੇ ਕੀਤੀ, ਮਾਲ ਸੱਟ ਕੀਤਾ ਅੰਦਰਲਾ, ਅੰਦਰਲਾ ਸੱਟ ਕਰਕੇ ਫਿਰ ਦੁਬਾਰਾ ਫਿਰ ਆਇਆ ਤੇ ਸ਼ਟਰ ਫਿਰ ਗੱਡੀ ਮਾਲ ਸੁੱਟ ਸੁੱਟਦਾ ਰਿਹਾ। ਉਹਨੇ ਕਰੀਬ ਗਿਆਰਾਂ ਚੱਕਰ ਮਾਰੇ ਜੀ ਇਸ ਸਾਹਮਣੇ ਤੇ ਖਾਨੇ ਵੇਖ ਲਓ ਸਤਾਰਾਂ ਅਠਾਰਾਂ ਖਾਲੀ ਹੋਏ ਪਏ ਆ। ਗਿਆਰਾਂ ਚੱਕਰ ਮਾਰੇ, ਸਾਰਾ ਸਮਾਨ ਉਹ ਲੈ।
ਕਿੰਨਾ ਕਿੰਨਾ ਕੁ ਨੁਕਸਾਨ
ਇਹ ਤਾਂ ਹੁਣ ਆਈਡੀਆ ਪਤਾ ਲੱਗੂਗਾ ਜੀ, ਇਹ ਤਾਂ ਹੁਣ ਹਜੇ ਨਹੀਂ ਕੁਝ ਪਤਾ ਲੱਗਣਾ ਜੀ। ਜਦ ਵੇਖਿਆ ਕਿ ਬਿੱਲ ਕੱਟਾ, ਜਿਹੜੇ ਬਿੱਲ ਕੱਟੇ ਹੋਏ ਸਭ ਪਤਾ
ਅਸੀਂ ਤਾਂ ਸਾਰੇ
ਅੰਦਾਜ਼ਾ ਕਿੰਨੇ ਕੁ ਫੁੱਟ ਹੋਣਗੇ ਜੀ?
ਅੰਦਾਜ਼ਾ ਸੌ ਡੇਢ ਸੌ ਸੂਟ ਲੱਗਦਾ ਜੀ ਮੈਨੂੰ।
ਤੁਹਾਡੇ
ਹਾਂਜੀ, ਤੇ ਦਿਨ ਦਿਹਾੜੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਬਿਲਕੁਲ ਥਾਣੇ ਤੋਂ ਕੁਝ ਗਜ ਦੂਰੀ ਤੇ ਕੰਮ ਹੋਇਆ, ਛੇਤੀ ਤੋਂ ਛੇਤੀ ਸਾਨੂੰ ਨਿਆਂ ਦਵਾਇਆ ਜਾਵੇ।
ਹਾਂ।
ਇਹਦੀ ਸੀਸੀਟੀਵੀ ਚ ਆਇਆ ਜੀ ਕੁਛ?
ਸੀਸੀਟੀਵੀ ਤਾਰ ਕੱਟੀ ਵੀ ਹੈ ਜੀ, ਸਾਹਮਣੇ ਰਿਕਾਰਡਿੰਗ ਹੈਗੀ ਹੈ, ਉਹ ਤੁਹਾਨੂੰ ਭੇਜ ਦਿੱਤੀ ਹੈ ਜੀ।
ਰਿਕਾਰਡਿੰਗ ਦੇ ਵਿੱਚ ਆਇਆ ਉਹ ਬੰਦਾ ਦਿਸ ਰਿਹਾ ਤੁਹਾਡਾ?
ਉਹ ਬੰਦਾ ਆ ਰਿਹਾ, ਡਿਜ਼ਾਇਰ ਗੱਡੀ ਤੇ ਖੜਦੀ ਹੈ ਜਾ ਕੇ, ਬੰਦਾ ਦਿਖ ਰਿਹਾ ਜੀ, ਸ਼ਰੇਆਮ ਸੱਬਲ ਨਾਲ ਸ਼ਟਰ ਭੰਦਾ ਦਿਖ ਰਿਹਾ ਜੀ।
ਜੇ ਉਹ ਬੰਦਾ ਦਿਖ ਰਿਹਾ ਹੀ ਸੀ।
ਕੀ ਤੁਹਾਡੀ ਦੁਕਾਨ ਦੇ ਜਿਹੜੇ ਕੈਮਰੇ ਲੱਗੇ ਆ, ਉਹ ਚੱਲਦੇ ਸੀ ਕਿ ਨਹੀਂ?
ਉਹ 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 ਤਾਰ ਕੱਟੀ ਹੋਈ ਹੈ ਜੀ, ਨਹੀਂ ਚੱਲਦਾ। ਉਹਨੇ ਤਾਰ ਕੱਟ ਕੇ ਪਹਿਲੇ ਕੱਟ
ਤੇ ਤੁਹਾਡੇ ਅੰਦਰਲੇ ਕੈਮਰੇ ਚੱਲਦੇ ਸੀ?
ਨਹੀਂ ਚੱਲਦਾ।
ਚੋਰਾਂ ਦੀ ਅੰਜਾਮ ਦਿੱਤੀ ਵੱਡੀ ਵਾਰਦਾਤ ਸਾਹਮਣੇ ਆ ਰਹੀ ਹੈ, ਜਿੱਥੇ ਕਿ ਤੜਕਸਾਰ ਸਵੇਰੇ Moga ਦੇ ਵਿੱਚ ਮੇਨ ਬਾਜ਼ਾਰ 'ਚ ਮੌਜੂਦ ਇੱਕ ਵੱਡੇ ਕੱਪੜੇ ਦੀ ਦੁਕਾਨ ਦੇ ਵਿੱਚ ਚੋਰਾਂ ਵੱਲੋਂ ਹੱਥ ਸਾਫ਼ ਕੀਤਾ ਗਿਆ। ਉੱਥੇ ਹੀ ਉਹ ਆਪਣੀ ਗੱਡੀ ਦੇ ਵਿੱਚ ਚਾਰ ਲੱਖ ਦੇ ਕਰੀਬ ਦੀ ਕੱਪੜੇ ਦੀ ਚੋਰੀ ਕਰਕੇ ਉੱਥੋਂ ਦੇ ਰਫੂ ਚੱਕਰ ਹੋ ਜਾਂਦੇ ਹਨ, ਜਿਸ ਦੀਆਂ ਕਿ ਤਸਵੀਰਾਂ ਸੀਸੀਟੀਵੀ 'ਚ ਕੈਦ ਹੋ ਜਾਂਦੀਆਂ ਹਨ। ਲੇਕਿਨ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤੁਹਾਨੂੰ ਦੱਸਦੀ ਹੈ ਕਿ Moga ਦੇ ਮੁੱਖ ਬਾਜ਼ਾਰ 'ਚ ਥਾਣੇ ਦੇ ਕੁਝ ਹੀ ਦੂਰੀ ਤੇ ਇਹ ਦੁਕਾਨ ਸਥਿਤ ਹੈ, ਕੱਪੜਿਆਂ ਦੀ ਦੁਕਾਨ ਹੈ, ਮਸ਼ਹੂਰ ਦੁਕਾਨ ਹੈ, ਜਿੱਥੇ ਕਿ ਤੜਕਸਾਰ ਸਵੇਰ ਨੂੰ ਚੋਰਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਜੋ ਕਿ ਪੂਰੀ ਤਰੀਕੇ ਦੇ ਨਾਲ ਸੀਸੀਟੀਵੀ ਤਸਵੀਰਾਂ 'ਚ ਕੈਦ ਹੋ ਚੁੱਕੀ ਹੈ, ਜਿਸ ਦੇ ਬਿਆਨ ਦੇ ਉੱਤੇ ਹੀ ਹੁਣ ਪੁਲਿਸ ਜੋ ਹੈ ਅਗਲੀ ਤਫਤੀਸ਼ ਕਰ ਰਹੀ ਹੈ, ਪੜਤਾਲ ਕਰ ਰਹੀ ਹੈ। ਲੇਕਿਨ ਕਾਫੀ ਵੱਡੀ ਵਾਰਦਾਤ ਹੈ। ਇਸ ਵਾਰਦਾਤ ਨੂੰ ਦੇਖਦਿਆਂ ਹੋਇਆ ਅਤੇ ਥਾਣੇ ਦੀ ਦੂਰੀ ਨੂੰ ਦੇਖਦਿਆਂ ਹੋਇਆ ਕਿਤੇ ਨਾ ਕਿਤੇ ਪੁਲਿਸ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਚੁੱਕਿਆ ਜਾ ਰਿਹਾ ਹੈ। ਫਿਲਹਾਲ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Moga ਦੀਆਂ ਨੇ। Moga ਦੇ ਵਿੱਚ ਇਸ ਮਸ਼ਹੂਰ ਕਲੋਥ ਹਾਊਸ ਦੇ ਵਿੱਚ ਜੋ ਹੈ ਕੱਪੜੇ ਦੀ ਚੋਰੀ ਕੀਤੀ ਗਈ ਹੈ। ਚਾਰ ਲੱਖ ਦੇ ਕਰੀਬ ਦਾ ਇਹ ਪੂਰਾ ਦਾ ਪੂਰਾ ਸਮਾਨ ਦੱਸਿਆ ਜਾ ਰਿਹਾ ਹੈ ਜਿਸ ਦੀ ਕਿ ਚੋਰੀ ਕੀਤੀ ਗਈ ਹੈ। ਫਿਲਹਾਲ ਪੁਲਿਸ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਪੁਲਿਸ ਨੇ ਕੁਝ ਵੀ ਜਾਣਕਾਰੀ ਦੇਣ ਤੋਂ ਇਨਕਾਰ ਕਰ ਦਿੱਤਾ ਹੈ, ਲੇਕਿਨ ਦੁਕਾਨ ਦੇ ਮਾਲਕ ਨੇ ਆਪਣੇ ਨੁਕਸਾਨ ਬਾਰੇ ਦੱਸਿਆ ਹੈ ਤੇ ਜਲਦ ਤੋਂ ਜਲਦ ਇਨਸਾਫ ਦੀ ਮੰਗ ਵੀ ਕੀਤੀ ਹੈ। ਤਾਂ ਕੀ ਕੁਝ ਜਾਣਕਾਰੀ ਦੇ ਰਹੇ ਨੇ ਦੁਕਾਨ ਦੇ ਮਾਲਕ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਬਲਦੇਵ ਸਿੰਘ ਜੀ, ਅਹ ਕੀ ਹਾਦਸਾ ਵਾਪਰਿਆ?
ਹਾਦਸਾ ਹੈ ਜੀ, ਸਵੇਰ ਦੇ ਕਰੀਬ ਸਾਢੇ ਕੁ ਚਾਰ ਵਜੇ ਗੱਡੀ ਆਈ ਇੱਕ ਚਿੱਟੇ ਰੰਗ ਦੀ ਤੇ ਡਿਜ਼ਾਇਰ ਗੱਡੀ ਹੈ, ਇੱਥੇ ਆ ਕੇ ਖੜੀ ਹੈ।
ਡਿਜ਼ਾਇਰ ਗੱਡੀ।
ਉਹ ਬੰਦਾ ਇੱਕੋ ਬੰਦਾ ਉਹਦੇ ਚ, ਉਹ ਬੰਦਾ ਬਾਰ-ਬਾਰ ਆਉਂਦਾ, ਕਦੀ ਸੱਬਲ ਚੱਕ ਕੇ ਲਿਆਉਂਦਾ, ਕਦੀ ਕੁਛ ਲੈ ਕੇ ਆਉਂਦਾ ਆਪਣੀ ਗੱਡੀ ਚੋਂ, ਬਾਰ-ਬਾਰ ਆਉਂਦਾ। ਅੱਠ ਦਸ ਗੇੜੇ ਮਾਰੇ ਆ। ਪਹਿਲਾਂ ਇੱਧਰਲਾ ਸ਼ਟਰ ਤੋੜਿਆ, ਇੱਧਰਲਾ ਲੋਕ ਤੋੜਿਆ, ਫਿਰ ਉੱਧਰਲਾ ਤੋੜਿਆ, ਫਿਰ ਸੱਬਲ ਲੈ ਕੇ ਆਇਆ ਵੱਡੀ ਸਾਰੀ, ਵਿਚਕਾਰਲਾ ਸ਼ਟਰ ਤੋੜਿਆ ਉਹਨੇ। ਉਸ ਤੋਂ ਬਾਅਦ ਸ਼ਟਰ ਤੋੜ ਕੇ ਸ਼ਟਰ ਉਹਨਾਂ ਪੂਰਾ ਤਾਂ ਚੱਕਿਆ। ਜੇ ਕੋਈ ਬੰਦਾ ਸਵੇਰ ਦੇ ਟਾਈਮ ਸੈਰ ਕਰਨ ਵਾਲਾ ਸੀ, ਉਹ ਗੱਡੀ ਕੋਲ ਖੜ ਜਾਂਦਾ ਸੀ ਆ ਕੇ। ਪੂਰਾ ਸ਼ਟਰ ਚੁੱਕਿਆ, ਤਾਰ ਚ ਉਹਦੇ ਕੋਲ ਸੀ ਜਿੱਥੇ ਉਹ ਸਮਾਨ ਪਿਆ, ਕਰੀਬ ਕਰੀਬ ਮਹਿੰਗਾ ਮਹਿੰਗਾ ਸਮਾਨ ਜੋ ਸੂਟਾਂ ਦਾ ਕੰਮ, ਕੱਪੜੇ ਦਾ, ਉਥੋਂ ਸਾਰਾ ਸਮਾਨ ਇਸ ਤਰ੍ਹਾਂ ਬੰਡਲ ਤੇ ਬੰਡਲ ਖਾਨੇ ਤੋਂ ਚੱਕ ਲਿਆਉਂਦਾ ਸੀ, ਗੱਡੀ 'ਚ ਰੱਖ ਆਉਂਦਾ ਸੀ। ਫਿਰ ਖੱਡ- ਚੱਕ ਲਿਆਉਂਦਾ ਸੀ, ਫਿਰ ਗੱਡੀ ਰੱਖ ਆਉਂਦਾ ਸੀ। ਫਿਰ ਗੱਡੀ ਇੱਕ ਪਾਸਾ ਜਦੋਂ ਲੋਡ ਪੂਰਾ ਹੋ ਗਿਆ, ਫਿਰ ਗੱਡੀ ਥੋੜੀ ਹੋਰ ਅੱਗੇ ਕੀਤੀ, ਮਾਲ ਸੈੱਟ ਕੀਤਾ ਅੰਦਰਲਾ, ਅੰਦਰਲਾ ਸੈੱਟ ਕਰਕੇ ਫਿਰ ਦੁਬਾਰਾ ਫਿਰ ਆਇਆ ਤੇ ਸ਼ਟਰ ਫਿਰ ਗੱਡੀ ਮਾਲ ਸੁੱਟ ਸੁੱਟਦਾ ਰਿਹਾ। ਉਹਨੇ ਕਰੀਬ ਗਿਆਰਾਂ ਚੱਕਰ ਮਾਰੇ ਜੀ ਇਸ ਸਾਹਮਣੇ, ਤੇ ਖਾਨੇ ਵੇਖ ਲਓ ਸਤਾਰਾਂ ਅਠਾਰਾਂ ਖਾਲੀ ਹੋਏ ਪਏ ਆ। ਗਿਆਰਾਂ ਚੱਕਰ ਮਾਰੇ, ਸਾਰਾ ਸਮਾਨ ਉਹ ਲੈ।
ਕਿੰਨਾ ਕਿੰਨਾ ਕੁ ਨੁਕਸਾਨ?
ਇਹ ਤਾਂ ਹੁਣ ਆਈਡੀਆ ਪਤਾ ਲੱਗੂਗਾ ਜੀ, ਇਹ ਤਾਂ ਹੁਣ ਹਜੇ ਨਹੀਂ ਕੁਝ ਪਤਾ ਲੱਗਣਾ ਜੀ। ਜਦ ਵੇਖਿਆ ਕਿ ਬਿੱਲ ਕੱਟਾ, ਜਿਹੜੇ ਬਿੱਲ ਕੱਟੇ ਹੋਏ ਸਭ ਪਤਾ
ਅਸੀਂ ਤਾਂ ਸਾਰੇ
ਅੰਦਾਜ਼ਾ ਕਿੰਨੇ ਕੁ ਫੁੱਟ ਹੋਣਗੇ ਜੀ?
ਅੰਦਾਜ਼ਾ ਸੌ ਡੇਢ ਸੌ ਸੂਟ ਲੱਗਦਾ ਜੀ ਮੈਨੂੰ।
ਤੁਹਾਡੇ
ਹਾਂਜੀ, ਤੇ ਦਿਨ ਦਿਹਾੜੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਬਿਲਕੁਲ ਥਾਣੇ ਤੋਂ ਕੁਝ ਗਜ ਦੂਰੀ ਤੇ ਕੰਮ ਹੋਇਆ, ਛੇਤੀ ਤੋਂ ਛੇਤੀ ਸਾਨੂੰ ਨਿਆਂ ਦਵਾਇਆ ਜਾਵੇ।
ਹਾਂ।
ਇਹਦੀ ਸੀਸੀਟੀਵੀ ਚ ਆਇਆ ਜੀ ਕੁਛ?
ਸੀਸੀਟੀਵੀ ਤਾਰ ਕੱਟੀ ਵੀ ਹੈ ਜੀ, ਸਾਹਮਣੇ ਰਿਕਾਰਡਿੰਗ ਹੈਗੀ ਹੈ, ਉਹ ਤੁਹਾਨੂੰ ਭੇਜ ਦਿੱਤੀ ਹੈ ਜੀ।
ਰਿਕਾਰਡਿੰਗ ਦੇ ਵਿੱਚ ਆਇਆ ਉਹ ਬੰਦਾ ਦਿਸ ਰਿਹਾ ਤੁਹਾਨੂੰ?
ਉਹ ਬੰਦਾ ਆ ਰਿਹਾ, ਡਿਜ਼ਾਇਰ ਗੱਡੀ ਤੇ ਖੜਦੀ ਹੈ ਜੀ ਆ ਕੇ।
ਜੇ ਉਹ ਬੰਦਾ ਦਿਖ ਰਿਹਾ ਹੀ ਸੀ?
ਬੰਦਾ ਦਿਖ ਰਿਹਾ ਜੀ, ਸ਼ਰੇਆਮ ਸੱਬਲ ਨਾਲ ਸ਼ਟਰ ਭੰਨਦਾ ਦਿਖ ਰਿਹਾ ਜੀ।
ਕੀ ਤੁਹਾਡੀ ਦੁਕਾਨ ਦੇ ਜਿਹੜੇ ਕੈਮਰੇ ਲੱਗੇ ਆ, ਉਹ ਚੱਲਦੇ ਸੀ ਕਿ ਨਹੀਂ?
ਉਹ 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 ਤਾਰ ਕੱਟੀ ਹੋਈ ਹੈ ਜੀ, ਨਹੀਂ ਚੱਲਦਾ। ਉਹਨੇ ਤਾਰ ਕੱਟ ਕੇ ਪਹਿਲੇ ਕੱਟ ਦਿੱਤੀ।
ਤੇ ਤੁਹਾਡੇ ਅੰਦਰਲੇ ਕੈਮਰੇ ਚੱਲਦੇ ਸੀ?
ਨਹੀਂ ਚੱਲਦਾ।